ਦੇਖੋ ਪੰਜਾਬ ਦੇ ਵਿੱਚ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਦੇ ਹਾਲਾਤ ਪੈਦਾ ਹੋ ਗਏ ਐ। ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਅੱਜ 23 ਤਰੀਕ ਹੋ ਗਈ ਐ। ਅੱਜ ਤੱਕ ਪੁਲਿਸ ਕਰਮਚਾਰੀਆਂ ਨੂੰ ਤਨਖਾਹ ਨਹੀਂ ਮਿਲੀ। ਹੈਲਥ ਡਿਪਾਰਟਮੈਂਟ ਦੇ ਬਹੁਤ ਸਾਰੇ ਬੰਦਿਆਂ ਨੂੰ ਤਨਖਾਹ ਨਹੀਂ ਮਿਲੀ। ਤੇ ਪੰਜਾਬ ਦੇ ਵਿੱਚ ਰਾਜਿਕਤਾ ਫੈਲ ਰਹੀ ਐ। ਫਾਈਨੈਂਸ਼ੀਅਲ ਕ੍ਰਾਈਸਿਸ ਆ ਗਿਆ ਐ। ਤੇ ਇਲੈਕਸ਼ਨ ਕੋਰਡ ਲੱਗਿਆ ਹੋਇਆ ਇਹਦੇ ਵਿੱਚ ਵੀ ਪੰਜਾਬ ਸਰਕਾਰ ਨੇ 2500 ਕਰੋੜ ਰੁਪਇਆ ਹੁਣ ਨਵਾਂ ਕਰਜ਼ਾ ਲਿਆ ਹੈ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ ਪੰਜਾਬ ਇਸੇ ਤਰ੍ਹਾਂ ਅਗਰ ਆਰਥਿਕ ਅਵਸਥਾ ਨਿਗਰਦੀ ਜਾਏਗੀ ਤਾਂ ਸਾਡੇ ਆਉਣ ਵਾਲੇ ਭਵਿੱਖ ਦਾ ਕੀ ਬਣੇਗਾ ਜਵਾਨੀ ਦਾ ਕੀ ਬਣੇਗਾ ਇਹ ਸਵਾਲ ਹੈ ਜਿਹੜਾ ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ ਕਿ ਕਿੰਨਾ ਤੁਸੀਂ ਕਰਜ਼ੇ 'ਚ ਨਿਗਾਰ ਪਾ ਦੋਗੇ ਕਿੰਨਾ ਤੁਸੀਂ ਪੰਜਾਬ ਨੂੰ ਡੋਬੋਗੇ ਹੁਣ ਤੁਸੀਂ ਪੰਜਾਬ ਦੇ ਰਹਿਮ ਕਰੋ ਵੈਸੇ ਮੈਂ ਇੱਕ ਗੱਲ ਕਹਿ ਦੇਣਾ ਇਹ ਆ ਚੋਣਾ ਆ ਗਿਆ ਹੈ ਇੱਕ ਤਰੀਕ ਤੋਂ ਬਾਅਦ ਇੱਕ ਮਹੀਨਾ ਨੇ ਟੱਪਣਾ ਇਹ ਆਮ ਆਦਮੀ ਦੀ ਸਰਕਾਰ ਗਿਰ ਜਾਣੀ ਹੈ ਇਹ ਤੁਸੀਂ ਮੇਰੀ ਗੱਲ ਨੋਟ ਰੱਖਿਓ ਛੋਟਾ ਸਵਾਲ ਰਾਜਨੀਤੀ ਨੂੰ ਤੁਸੀਂ ਹੱਥ ਕਿੱਥੇ ਦੇ ਜੋ ਹਾਲਾਤ ਅੱਜਕੱਲ ਹੋਏ ਆ ਵੀ ਸਵੇਰੇ ਸ਼ਾਮ ਵਾਲੇ ਉਹਦੇ ਨਾਲ ਤਾਂ ਦੇਖੋ ਰਾਜਨੀਤੀ ਤਾਂ ਉੱਥੇ ਖੜੀ ਹੈ ਲੇਕਿਨ ਰਾਜਨੀਤਿਕ ਲੋਕ ਜਿਹੜੇ ਹੈਗੇ ਆ ਉਹਨਾਂ ਦਾ ਕੋਈ ਮਿਆਰ ਨਹੀਂ ਰਿਹਾ ਬਹੁਤ ਸਾਰਿਆਂ ਦਾ ਉਹਨਾਂ ਦਾ ਸਵੇਰੇ ਦੁਪਹਿਰੇ ਸ਼ਾਮ ਦਾ ਰੇਟ ਹੋ ਗਿਆ ਹੈ ਸਵੇਰ ਨੂੰ ਕੋਈ ਰੇਟ ਲਾ ਕੇ ਹੱਥ ਲੈ ਜਾਂਦਾ ਹੈ ਸ਼ਾਮ ਨੂੰ ਦੂਸਰਾ ਅੱਕ ਲੈ ਜਾਂਦਾ ਉਹ ਤਕਾਲਾ ਨੂੰ ਕੋਈ ਹੋਰ ਰੱਥ ਲੈ ਜਾਂਦਾ ਇਹਨਾਂ ਲੋਕਾਂ ਨੇ ਸਾਡੇ ਸਮਾਜ ਨੂੰ ਸਾਡੇ ਸੱਭਿਆਚਾਰ ਨੂੰ ਗੰਦਲਾ ਕਰਨਾ ਸ਼ੁਰੂ ਕਰ ਦਿੱਤਾ ਹੈ ਕਿਉਂਕਿ ਤੁਸੀਂ ਦੇਖੋ ਕਿ ਰਿੰਕੂ ਕਾਂਗਰਸ ਸੀਗਾ ਉੱਥੋਂ ਆਮ ਆਦਮੀ ਪਾਰਟੀ ਚਲੇ ਗਿਆ ਆਮ ਆਦਮੀ ਪਾਰਟੀ ਨੇ ਐਮਪੀ ਬਣਾਇਆ ਅਗਲੀ ਟਿਕਟ ਵੀ ਦੇਤੀ ਉਹ ਟਿਕਟ ਭਾਈ ਆ ਕੇ ਜੇਬ 'ਚ ਚਲਦਾ ਰਿਹਾ ਇਹ ਜਿਹੜਾ ਟੀਨੂ ਹੈ ਪਹਿਲਾਂ ਬੀਐਸਪੀ ਚ ਸੀਗਾ ਫਿਰ ਆਪਣੀ ਪਾਰਟੀ ਬਣਾ ਲਈ ਫਿਰ ਅਕਾਲੀ ਦਲ ਤੋਂ ਦੋ ਵਾਰ ਐਮਐਲਏ ਬਣਿਆ ਐਂ ਲੱਗਦਾ ਸੀ ਵੀ ਇਹ ਸਕਾ ਪੁੱਤ ਹੈ ਪ੍ਰਕਾਸ਼ ਸਿੰਘ ਬਾਦਲ ਦਾ ਲੇਕਿਨ ਅੱਜ ਜਦ ਛੱਡਿਆ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ ਅਗਲੀ ਰਾਤ ਨੂੰ ਸਵੇਰੇ ਹੀ ਪਤਾ ਲੱਗਿਆ ਕਿ ਜੀ ਟੀਨੂ ਬਦਲ ਗਿਆ ਇਹ ਮੌਸਮ ਵਾਂਗੂ ਬਦਲ ਰਹੇ ਆ ਤੇ ਜਿਹੜਾ ਵਰਕਰ ਹੈ ਉਹ ਉਸੇ ਤਰ੍ਹਾਂ ਖੜਾ ਹੈ ਆਪਣੀ ਆਪਣੀ ਪਾਰਟੀ 'ਚ ਤੁਸੀਂ ਇਹ ਦੇਖ ਲਓ ਵੀ ਤੀਨੋਂ ਹੋ ਗਿਆ ਚਾਹੇ ਰਿੰਕੂ ਹੋ ਗਿਆ ਚਾਹੇ ਕੋਈ ਹੋਰ ਹੈ ਇਹਨਾਂ ਦੀਆਂ ਜਿਹੜੀ ਜਿਹੜੀ ਪਾਰਟੀਆਂ ਚ ਗਏ ਨਾ ਉਹਨਾਂ ਦੇ ਵਰਕਰ ਦਾ ਬਾਹਰ ਬੈਠਣ ਵਾਲਾ ਪੁੱਤਾ ਵੀ ਇਹਨਾਂ ਦੇ ਨਾਲ ਲੈ ਗਿਆ ਕੋਈ ਇਹਨਾਂ ਦੀ ਕਦਰ ਨਹੀਂ ਰਹੀ ਇਹਨਾਂ ਨੇ ਸਮਾਜ ਨੂੰ ਸਮਾਜ ਦੇ ਵਿੱਚ ਸੱਭਿਆਚਾਰ ਨੂੰ ਗੱਦਲਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਲੋਕ ਇਹਨਾਂ ਨੂੰ ਦਲ ਬਦਲੂਆਂ ਨੂੰ ਬਹੁਤ ਬੁਰੀ ਤਰ੍ਹਾਂ ਸਾਬਕਸਾਣਗੇ ਜਿੱਥੇ ਜਾਂਦੇ ਕੋਈ ਕੱਟ ਨਹੀਂ ਹੁੰਦਾ ਕੋਈ ਆਉਂਦਾ ਨਹੀਂ ਜਿਸ ਤਰ੍ਹਾਂ ਛੇਕ ਦਿੱਤਾ ਹੁੰਦਾ ਕੋਈ ਬੰਦਾ ਕਿਸੇ ਸਮਾਜ ਵਿੱਚੋਂ ਇਸ ਤਰ੍ਹਾਂ ਇਹ ਛੇਕ ਦਿੱਤੇ ਗਏ ਆ ਚੰਨੀ ਸਾਹਿਬ